ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਆਪਣੇ ਕੋਲੇ ਤਿੰਨ ਮੱਝਾਂ ਸੇਲ ਵਾਸਤੇ, ਇੱਕ ਦੀ ਆਪਾਂ ਚਵਾਈ ਦਿਖਾਵਾਂਗੇ। ਇੱਕ ਇੱਕ ਨੰਬਰ ਵਾਲੀ ਮੱਝ ਆ, ਇੱਕ ਤੇ ਦੋ ਨੰਬਰ ਵਾਲੀਆਂ ਮੱਝਾਂ ਅੱਜ ਹੀ ਆਈਆਂ, ਉੱਨੀ ਤਰੀਕ ਨੂੰ ਦੁਪਹਿਰੇ ਸਾਢੇ ਕੁ ਗਿਆਰਾਂ ਬਾਰਾਂ ਕੁ ਵਜੇ ਦੇ ਲਗਭਗ ਆਈਆਂ ਨੇ। ਇਹ ਪੰਜ ਕੁ ਦਿਨਾਂ ਦੇ ਲਗਭਗ ਸੂਈ ਵੀ ਆ, ਮਗਰ ਇਹਦੇ ਕੱਟੀ ਆ, ਹਜੇ ਨਾੜੂਆ ਵੀ ਨਹੀਂ ਟੁੱਟਿਆ। ਤੇਰਾਂ ਕਿਲੋ ਦੁੱਧ ਇਹਦਾ ਸਫ਼ਰ ਚ ਆਉਂਦੀ ਦੇ ਵੀ ਤਿਆਰ ਆ। ਬਾਕੀ ਅੱਡਰ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ। ਉਮੀਦ ਹੈਗੀ ਆ ਸੋਲਾਂ ਸਤਾਰਾਂ ਕਿਲੋ ਦੁੱਧ ਦੇ, ਨਹੀਂ ਹੋ ਸਕਦਾ ਵੱਧ ਵੀ ਦੇ ਦੇ। ਪੰਜ ਕੁ ਦਿਨਾਂ ਦੀ ਸੂਈ ਹੋਈ ਆ, ਛੋਟਾ ਸਿੰਗ ਆ ਬਿਲਕੁਲ, ਤੀਜੇ ਸੂਏ ਸੂਈ ਹੋਈ ਆ। ਖਾਣ ਤੀਣ ਪੀਣ ਦੀ ਵੀ ਖੁੱਲ੍ਹੀ ਆ, ਖੁਰਨੀ ਵੀ ਬਿਲਕੁਲ ਸਾਫ਼ ਕਰੀ ਵੀ। ਇੱਕ ਇਹ ਦੂਜੇ ਨੰਬਰ ਵਾਲੀ ਝੋਟੀ ਆ, ਇਹ ਵੀਹ ਕੁ ਦਿਨਾਂ ਦੀ ਸੂਈ ਹੋਈ ਆ। ਇਹ ਦੂਜੇ ਸੂਏ ਕਹਿੰਦੇ, ਹੋ ਸਕਦਾ ਤੀਜੇ ਵੀ ਹੋਵੇ। ਚਵਾਈ ਚਵੂਈ ਦੀ ਪੂਰੀ ਟੌਪ ਆ, ਮਗਰ ਇਹਦੇ ਕੱਟਾ ਗਾ। ਅੱਡਰ ਕੁਆਲਿਟੀ ਬਿਲਕੁਲ ਸਾਫ਼ ਆ। ਥੋੜ੍ਹੀ ਜਿਹੀ ਲੱਤ ਮਗਰ ਮੂਹਰੇ ਜਿਹੇ ਕਰੀ ਖੜੀ ਹੂੰ, ਅੱਡਰ ਕੁਆਲਿਟੀ ਸਾਫ਼ ਆ ਬਿਲਕੁਲ। ਇਹਦੇ ਥੱਲੇ ਹੁਣ ਸਫ਼ਰ ਚੋਂ ਦੀ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਹੋਊਗਾ ਕੰਡੇ ਵਾਲਾ। ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ। ਇਹ ਇੱਕ ਤੇ ਦੋ ਨੰਬਰ ਵਾਲੀਆਂ ਮੱਝਾਂ ਦਾ ਹਜੇ ਫਿਲਹਾਲ ਰੇਟ ਆਪਾਂ ਇੱਕੀ ਤਰੀਕ ਤੱਕ ਵੀਡੀਓ ਪਾਵਾਂਗੇ, ਦੋ ਤਿੰਨ ਟਾਈਮ ਚਵਾਈ ਕਰਕੇ ਵੀ ਕਿੰਨਾ ਕੁ ਦੁੱਧ ਕੱਢਦੀਆਂ, ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦੁੱਧ ਦੱਸਾਂਗੇ ਇਹਨਾਂ ਦਾ। ਇੱਕ ਇਹ ਜਿਹੜੀ ਤਿੰਨ ਨੰਬਰ ਤੇ ਮੱਝ ਤੁਹਾਨੂੰ ਦਿਖਾ ਰਹੇ ਹਾਂ, ਇਹਦੀ ਆਪਾਂ ਪੂਰੀ ਚਵਾਈ ਦੀ ਵੀਡੀਓ ਵੀ ਦਿਖਾਵਾਂਗੇ। ਥੋੜ੍ਹਾ ਜਿਹਾ ਰੋਸ਼ਾਪਨ ਜ਼ਰੂਰ ਹੈਗਾ। ਦੁੱਧ ਦੇ ਥੱਲੇ ਸੋਲਾਂ ਕਿਲੋ ਆ ਕੰਡੇ ਵਾਲਾ ਇਸ ਟਾਈਮ। ਹੁਣ ਵੀ ਆਪਾਂ ਜਕਾਈ ਚਵਾਈ ਦਿਖਾਵਾਂਗੇ। ਥੋੜ੍ਹੀ ਸਵੇਰੇ ਲੇਟ ਚਵਾਈ ਹੋਈ ਸੀ, ਆਪਾਂ ਬਾਹਰ ਗਏ ਹੋਏ ਸੀਗੇ ਤਾਂ ਹੀ। ਉਹ ਅੱਡਰ ਕੁਆਲਿਟੀ ਇਹਦੀ ਬਹੁਤ ਟੌਪ ਦੀ ਆ ਤੇ ਲੇਵੇ 'ਚ ਵੀ ਕੋਈ ਕਾਣ ਨਹੀਂ ਹੈਗਾ। ਥੋੜ੍ਹੀ ਲੱਤ ਹੀ ਮਗਰ ਮੂਹਰੇ ਜੇ ਕਰੀ ਖੜੀ ਹੈ ਵੀ। ਸਾਫ਼ ਅੱਡਰ ਆ ਬਿਲਕੁਲ, ਤੁਸੀਂ ਘਰੇ ਆ ਕੇ ਵੀ ਦੇਖ ਸਕਦੇ ਹੋ ਆਪਣੇ। ਤੇ ਚਵਾਈ ਦੀ ਪੂਰੀ ਟੌਪ ਕੁਆਲਿਟੀ ਹੈ ਇਹਦੀ। ਚਵਾਈ ਵੀ ਤੁਹਾਨੂੰ ਦਿਖਾਵਾਂਗੇ ਇਹਦੀ ਪੂਰੀ, ਕੰਡੇ ਵਾਲਾ ਦੁੱਧ ਦਿਖਾਵਾਂਗੇ। ਬੱਚਾ ਛੱਡ ਦਵਾਂ, ਮਗਰ ਇਹਦੇ ਕੱਟੀ ਆ, ਬਿਲਕੁਲ ਜੈਡ ਬਲੈਕ ਆ। ਮੂੰਹ ਵੀਹ ਕੁ ਦਿਨਾਂ ਦੇ ਲਗਭਗ ਸੂਈ ਵੀ ਆ। ਰੰਗ ਥੋੜ੍ਹਾ ਜਿਹਾ ਮੱਝ ਦਾ ਹਲਕਾ ਜਿਹਾ ਰੋਸ਼ਾ ਹੋਣ ਕਰਕੇ ਬੱਚੇ ਦੇ ਵੀ ਵਾਲ ਥੋੜ੍ਹੇ ਜਿਹੇ ਲਾਲ ਜਿਹੇ ਨੇ, ਤਾਂ ਹੀ ਥੋੜ੍ਹਾ ਐਂ ਲੱਗਦਾ ਵੀ ਬੱਚਾ ਵੱਧ ਦਿਨਾਂ ਦਾ ਹੁੰਦਾ, ਪਰ ਵੀਹ ਕੁ ਦਿਨਾਂ ਦੇ ਲਗਭਗ ਸੂਈ ਵੀ ਆ, ਮਗਰ ਇਹਦੇ ਕੱਟੀ ਹੈਗੀ। ਪੰਦਰਾਂ ਕਿਲੋ ਦੁੱਧ ਹੁਣ ਵੀਡੀਓ 'ਚ ਆਪਾਂ ਜਿਹੜੀ ਚਵਾਈ ਦਿਖਾਈ ਉਹ 'ਚ ਪੰਦਰਾਂ ਕਿਲੋ ਦੁੱਧ ਮੰਨ ਕੇ ਚੱਲੋ। ਹੁਣ ਪਸਮ ਗਈ ਮੱਝ, ਥੋੜ੍ਹੀ ਵੀਡੀਓ ਕੱਟੀ ਗਈ ਸੀ ਵਿੱਚ ਦੀ। ਥਣਾਂ ਦਾ ਪਸਮਾ ਵੀ ਤੁਸੀਂ ਦੇਖ ਸਕਦੇ ਹੋ। ਤੇ ਸੋਲਾਂ ਕਿਲੋ ਦੁੱਧ ਦੇ ਥੱਲੇ ਤਿਆਰ ਆ ਕੰਡੇ ਵਾਲਾ ਬਿਲਕੁਲ। ਤੁਸੀਂ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲੈ ਸਕਦੇ ਹੋ। ਚਵਾਈ ਦੀ ਪੂਰੀ ਸੁਪਰ ਫਾਸਟ ਆ। ਚਵਾਈ ਵੀ ਐ ਮੰਨ ਕੇ ਚਲੋ ਬਾਲਟੀ 'ਚ ਵੀ, ਵੀ ਆਪਾਂ ਧਾਰ ਮਾਰਦੇ ਹਾਂ, ਬਿਲਕੁਲ ਐ ਮੰਨ ਕੇ ਦੁੱਧ ਦੀ ਵੀ ਗਰਦ ਉਠਾ ਦਿੰਦੀ ਹੈ, ਜਿਵੇਂ ਧੁੰਦ ਉੱਡਦੀ ਹੁੰਦੀ ਆ ਦੁੱਧ ਦੀ, ਐਂ ਉੱਡਦੀ ਆ। ਐਡੀ ਟੌਪ ਦੀ ਚਵਾਈ ਹੈ ਇਹਦੀ। ਬਾਲਟੀ ਤੁਸੀਂ ਖਾਲੀ ਦੇਖ ਸਕਦੇ ਹੋ। ਇਹ ਮੱਝ ਆਪਣੇ ਕੋਲੇ ਤਿੰਨ ਚਾਰ ਕੁ ਦਿਨ ਹੋ ਗਏ ਆਈ ਨੂੰ, ਇਹਦੀ ਆਪਾਂ ਤਾਂ ਹੀ ਚਵਾਈ ਦਿਖਾਉਂਦੇ। ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ। ਜਿਹੜੀ ਇੱਕ ਤੇ ਦੋ ਨੰਬਰ ਵਾਲੀ ਮੱਝ ਆ, ਉਹਨਾਂ ਦਾ ਰੇਟ ਆਪਾਂ ਪਰਸੋਂ ਨੂੰ ਦੁਬਾਰੇ ਵੀਡੀਓ ਪਾਵਾਂਗੇ, ਉਹਨਾਂ ਦੀ ਆਪਾਂ ਪੂਰੀ ਚਵਾਈ ਵੀ ਦਿਖਾਵਾਂਗੇ ਦੋਨਾਂ 'ਚ ਇੱਕ ਮੱਝ ਦੀ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦਾ। ਤਿੰਨ ਮੱਝਾਂ ਸੇਲ ਵਾਸਤੇ ਆਪਣੇ ਕੋਲੇ। ਚਾਰ ਨੰਬਰ ਦੀ ਵੀ ਮੱਝ ਹੈਗੀ, ਉਹਦੇ ਥੱਲੇ ਦੁੱਧ ਦਸ ਗਿਆਰਾਂ ਕਿਲੋ ਦੁੱਧ ਤਿਆਰ ਹੋਣ ਦਿਓ, ਆਪਾਂ ਉਹਦੀ ਫੇਰ ਵੀਡੀਓ ਪਾਵਾਂਗੇ। ਚਾਰ ਮੱਝਾਂ ਇਸ ਟਾਈਮ ਵਿਕਰੀ ਵਾਸਤੇ ਜਿਹੜੀਆਂ ਆਪਣੇ ਕਿੱਲੇ ਤੇ ਨੇ। ਤਿੰਨ ਮੱਝਾਂ ਦੀ ਆਪਾਂ ਪੂਰੀ ਡਿਟੇਲ ਦਿਖਾ ਰਹੇ ਹਾਂ। ਇੱਕ ਨੰਬਰ ਵਾਲੀ ਵੀ ਦਿਖਾਈ ਆ, ਦੋ ਨੰਬਰ ਵਾਲੀ ਵੀ ਦਿਖਾਈ ਆ, ਇਹ ਹੁਣ ਤਿੰਨ ਨੰਬਰ ਵਾਲੀ ਆ।
ਇਹਦੇ ਥੱਲੇ ਪੰਦਰਾਂ ਤੋਂ ਲੈ ਕੇ ਸੋਲਾਂ ਕਿਲੋ ਦੇ ਵਿੱਚ ਵਿੱਚ ਦੁੱਧ ਤਿਆਰ ਆ ਕੰਡੇ ਵਾਲਾ। ਤੁਸੀਂ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ। ਵੀਹ ਦਿਨਾਂ ਦੇ ਲਗਭਗ ਸੂਈ ਵੀ ਆ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਹੈ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ। ਰੇਟ ਆਪਣਾ ਲੈਣ ਦੇਣ ਵਾਲਾ ਹੀ ਹੁੰਦਾ। ਫੋਨ 'ਤੇ ਕੋਈ ਇੰਟਰਸਟ ਹੋਵੇ ਤਾਂ ਕਿਸੇ ਵੀਰ ਨੂੰ ਲੈਣ ਦਾ ਤਾਂ ਇੱਕ ਤੇ ਦੋ ਨੰਬਰਾਂ ਦਾ ਰੇਟ ਵੀ ਦੱਸ ਦਾਂਗੇ, ਪਰ ਉਹਦਾ ਫਿਲਹਾਲ ਆਪਾਂ ਜੇ ਇੱਕ ਟਾਈਮ ਹੀ ਚਵਾਈ ਕਰੀਏ, ਦੋ ਟਾਈਮ ਚਵਾਈ ਕਰਕੇ ਰੇਟ ਉਹਨਾਂ ਦਾ ਦੱਸਾਂਗੇ। ਕੱਲ੍ਹ ਦਾ ਦਿਨ ਛੱਡ ਕੇ ਉਹਨਾਂ ਦੀ ਪਰਸੋਂ ਆਪਾਂ ਇੱਕ ਮੱਝ ਦੀ ਚਵਾਈ ਦੀ ਵੀਡੀਓ ਵੀ ਪਾਵਾਂਗੇ। ਇਹ ਆਪਣੇ ਕੋਲੇ ਮਿੱਤਰ ਪਿਆਰੇ ਦੇ ਪੂਰੀ ਚਵਾਈ ਵੀ ਦੇਖਣਾ ਸੀ ਮੱਝ ਨੇ, ਆਪਾਂ ਇਹਨਾਂ ਨੂੰ ਵੀ ਕਹਿ ਤਾ ਤੁਸੀਂ ਦਸ ਜਾਣੇ ਵਾਰੀ ਵਾਰੀ ਥੱਲੇ ਬਹਿ ਜਾਓ। ਇਹ ਨਹੀਂ ਹੈਗਾ ਵੀ ਮੱਝ ਲੱਤ ਚੱਕ ਜੂ ਜਾਂ ਪੂਛ ਘੁਮਾ ਜੂ, ਬਿਲਕੁਲ ਠੰਡੀ ਮੱਝ ਆ ਗਈ, ਖੁੱਲੀ ਚਾਰੂ ਆ। ਦੋ ਟਾਈਮ ਤਿੰਨ ਟਾਈਮ ਤੁਸੀਂ ਆਪਣੇ ਹੱਥ ਨਾਲ ਵੀ ਚਾਟ ਖਵਾ ਕੇ ਚਵਾਈ ਕਰਾ ਕੇ ਕਰਕੇ ਲਿਜਾ ਸਕਦੇ ਹੋ। ਜਿਸ ਕਿਸੇ ਵੀਰ ਨੇ ਲਿਜਾਣੀ ਹੋਵੇ ਕੰਟੈਕਟ ਕਰ ਸਕਦੇ ਹੋ। ਪੰਦਰਾਂ ਤੋਂ ਲੈ ਕੇ ਸੋਲਾਂ ਕਿਲੋ ਦੇ ਵਿੱਚ ਦੁੱਧ ਤਿਆਰ ਹੈ ਇਹਦਾ ਕੰਡੇ ਵਾਲਾ, ਪਰ ਚਵਾਈ ਇਹਦੀ ਇਹੋ ਜਿਹੀ ਝੱਗ ਪੂਰੀ ਉੱਤੋਂ ਤੱਕ ਬਾਲਟੀ ਭਰ ਜਾਂਦੀ ਆ। ਆਪਣੀ ਬਾਲਟੀ 'ਚ ਵੀ ਲਿਫਟਾਂ ਤੱਕ ਗਿਆਰਾਂ ਕਿਲੋ ਦੁੱਧ ਪੈ ਜਾਂਦਾ। ਜੇ ਡੱਬਿਆਂ ਨਾਲ ਮਿਣਨਾ ਹੋਵੇ ਤਾਂ ਇਹਦਾ ਦੁੱਧ ਹੋ ਸਕਦਾ ਵੀਹ ਲੀਟਰ ਹੀ ਹੋ ਜੇ, ਪਰ ਕਿਲੋਆਂ 'ਚ ਦੁੱਧ ਇਹਦਾ ਪੰਦਰਾਂ ਤੋਂ ਸੋਲਾਂ ਕਿਲੋ ਦੇ ਵਿੱਚ ਵਿੱਚ ਆ। ਮਗਰ ਇਹਦੇ ਕੱਟੀ ਆ ਪਿਓਰ ਮੁਰ੍ਹਾ, ਬਿਲਕੁਲ ਜੈਡ ਬਲੈਕ ਮੱਝ ਦੀ ਇੱਕ ਇੰਚ ਦੇ ਲਗਭਗ ਪੂਛ ਚਿੱਟੀ ਹੋਊਗੀ ਤੇ ਰੰਗ ਥੋੜ੍ਹਾ ਜ਼ਰੂਰ ਹਲਕਾ ਜਿਹਾ ਥੋੜ੍ਹਾ ਰੋਸ਼ਾਪਣ 'ਚ ਪੈ ਰਿਹਾ ਹੈਗਾ, ਕੱਟੀ ਦਾ ਵੀ ਥੋੜ੍ਹਾ ਜਿਹਾ ਪੈ ਰਿਹਾ, ਪਰ ਠੰਡੀ ਪੂਰੀ ਆ, ਚਾ ਚਾਰੂ ਪੂਰੀ ਖੁੱਲੀ ਹੈਗੀ, ਚਰਾਈ ਦੀ ਵੀ ਪੂਰੀ ਖੁੱਲੀ ਆ। ਅਗਾੜੀ ਵੀ ਇਹਦੀ ਦੋ ਕਿਲੋ ਦੇ ਲਗਭਗ ਉੱਪਰ ਹੋਊਗੀ ਦੋ ਤੋਂ। ਇੱਕ ਤੇ ਦੋ ਨੰਬਰ ਵਾਲੀਆਂ ਮੱਝਾਂ ਵੀ ਖੁੱਲੇ ਦੁੱਧ ਵਾਲੀਆਂ ਨੇ, ਉਹਨਾਂ ਦੀ ਆਪਾਂ ਇੱਕੀ ਤਰੀਕ ਤੱਕ ਵੀਡੀਓ ਪਾਵਾਂਗੇ। ਜੇ ਨਾ ਸੇਲ ਹੋ ਗਈਆਂ, ਇਸ ਪਹਿਲਾਂ ਸੇਲ ਹੋ ਗਈਆਂ ਤਾਂ ਅੱਡ ਗੱਲ ਆ, ਪਰ ਹਜੇ ਆਪਣੇ ਕੋਲੇ ਆਈਆਂ ਨੂੰ ਆਪਾਂ ਸ਼ਾਮ ਨੂੰ ਵੀਡੀਓ ਬਣਾਈ ਆ ਪੰਜ ਕੁ ਵਜੇ ਦੇ ਲਗਭਗ, ਤੇ ਦੁਪਹਿਰੇ ਆਪਣੇ ਕੋਲੇ ਬਾਰਾਂ ਸਾਢੇ ਗਿਆਰਾਂ ਬਾਰਾਂ ਕੁ ਵਜੇ ਦੇ ਲਗਭਗ ਮੱਝਾਂ ਆਈਆਂ ਨੇ। ਜਿੰਨਾ ਚਿਰ ਆਪਾਂ ਦੋ ਟਾਈਮ ਚਵਾਈ ਕਰਕੇ ਤਸੱਲੀ ਨਹੀਂ ਹੁੰਦੀ ਮਨ ਨੂੰ, ਉਹਨਾਂ ਚਿਰ ਆਪਾਂ ਇਹ ਦੱਸ ਨਹੀਂ ਸਕਦੇ ਫਿਲਹਾਲ ਵੀ ਕਿੰਨਾ ਦੁੱਧ ਆ। ਪਰ ਇੱਕ ਮੱਝ ਥੱਲੇ ਜਿਹੜੀ ਦੋ ਨੰਬਰ ਵਾਲੀ ਥੱਲੇ ਸੋਲਾਂ ਕਿਲੋ ਦੁੱਧ ਸੀਗਾ, ਪਰ ਜਿਹੜੇ ਹਿਸਾਬ ਨਾਲ ਚਵਾਈ ਹੋਈ ਹੈ ਚੌਦਾਂ ਕਿਲੋ ਦੁੱਧ ਆਪਣੇ ਘਰੇ ਵੀ ਤਿਆਰ ਹੋਊਗਾ। ਦੂਜੀ ਮੱਝ ਥੱਲੇ ਤੇਰਾਂ ਕਿਲੋ ਦੇ ਲਗਭਗ ਦੁੱਧ ਸੀ, ਹੋ ਸਕਦਾ ਉਹਦੇ ਥੱਲੇ ਤੇਰਾਂ ਹੀ ਹੋਵੇ, ਨਹੀਂ ਬਾਰਾਂ ਤੋਂ ਬਾਹਰ ਬਾਹਰ ਦੁੱਧ ਉਹਦਾ ਵੀ ਹੈਗਾ। ਪੰਜਵਾਂ ਜਾਂ ਛੇਵਾਂ ਦਿਨ ਉਹਨੂੰ ਸੂਈ ਨੂੰ ਮਗਰ ਕੱਟੀ ਆ, ਤੇ ਦੋ ਨੰਬਰ ਵਾਲੀ ਮੱਝ ਮਗਰ ਕੱਟਾ ਇਹ, ਤਿੰਨ ਨੰਬਰ ਵਾਲੀ ਮੱਝ ਮਗਰ ਫੇਰ ਕੱਟੀ ਆ, ਜਿਹਦੀ ਆਪਾਂ ਚਵਾਈ ਦਿਖਾ ਰਹੇ ਹਾਂ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਕੋਈ ਕੱਟ ਨਹੀਂ ਸਕਰੀਨ 'ਚ। ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਤੁਸੀਂ ਆਪਣੀ ਤਸੱਲੀ ਕਰਕੇ ਲਿਜਾ ਸਕਦੇ ਹੋ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਹੈ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਸਕਰੀਨ 'ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ ਤੁਸੀਂ।
ਇੱਕ ਮੱਝ ਹੋਰ ਵੀ, ਉਹਦੇ ਹਜੇ ਦੁੱਧ ਘੱਟ ਹੈਗਾ, ਬਾਡੀ ਬੂਡੀ ਦੀ ਪੂਰੀ ਟੌਪ ਆ। ਜਦੋਂ ਦੁੱਧ ਤਿਆਰ ਹੋ ਗਿਆ, ਉਹਦੀ ਵੀ ਆਪਾਂ ਪੂਰੀ ਵੀਡੀਓ ਪਾਵਾਂਗੇ। ਹੁਣ ਆਪਾਂ ਫਿਲਹਾਲ ਪਹਿਲੀ ਐਵੇਂ ਕਹਿ ਕੇ ਆਪਾਂ ਪਾ ਦਈਏ। ਹੁਣ ਮੱਝ ਤਾਂ ਜਿਹੜੀ ਇੱਕ ਨੰਬਰ ਵਾਲੀ ਆ, ਉਮੀਦ ਹੈਗੀ ਉਹਦੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣ ਦੀ, ਜਿਹੜੇ ਹਿਸਾਬ ਨਾਲ ਦੁੱਧ ਤੇ ਚੱਲ ਰਹੀ ਆ। ਤੇ ਦੋ ਨੰਬਰ ਵਾਲੀ ਮੱਝ ਥੱਲੇ ਸੋਲਾਂ ਕਿਲੋ ਦੁੱਧ, ਆਪਾਂ ਸਾਢੇ ਪੰਦਰਾਂ ਸੋਲਾਂ ਕਿਲੋ ਦੁੱਧ ਤੋਲ ਕੇ ਲਿਆ, ਤਾਂ ਹੋ ਸਕਦਾ ਕਿਲੋ ਦੋ ਕਿਲੋ ਵਧਾ ਵੀ ਦੇਵੇ। ਨਹੀਂ, ਸੋਲਾਂ ਕਿਲੋ ਦੁੱਧ ਆਪਾਂ ਤਾਂ ਇੱਕ ਦੋ ਦਿਨਾਂ ਤੱਕ ਖਾਣ ਪੀਣ ਦੀਆਂ ਖੁੱਲੀਆਂ ਦੋਨੇ ਮੱਝੀ ਆਪਾਂ ਚਵਾਈ ਵੀ ਕਰਾ ਦਾਂਗੇ। ਇਹਦੇ ਇਹ ਮੱਝ ਜਿਹਦੀ ਆਪਾਂ ਚਵਾਈ ਕਰ ਰਹੇ ਹਾਂ, ਅੱਜ ਆਪਣੇ ਕੋਲੇ ਚੌਥਾ ਕੁ ਦਿਨ ਹੋਆ ਇਹਨੂੰ। ਸਫ਼ਰ ਚੋਂ ਥੱਲੇ ਦੁੱਧ ਇਹਦੇ ਵੱਧ ਸੀਗਾ, ਸੋਲਾਂ ਤੋਂ ਵੀ ਬਾਹਰ ਸੀ ਇਹਦਾ ਦੁੱਧ। ਆਪਣੇ ਕੋਲੇ ਥੋੜ੍ਹਾ ਜਿਹਾ ਘੱਟ ਗਈ ਇਹ, ਆਪਣੇ ਕੋਲੇ ਥੋੜ੍ਹਾ ਜਿਹਾ ਹਰਾ ਹੁਰਾ ਨਹੀਂ ਹੈਗਾ, ਉੱਥੇ ਹਰਾ ਹੁਰਾ ਵੀ ਖੁੱਲ੍ਹਾ ਪੈਂਦਾ ਸੀ ਇਹਨੂੰ। ਉਹ ਖਾਣ ਪੀਣ ਦੀ ਖੁੱਲ੍ਹੀ ਆ, ਜਿੰਨੀ ਕੁ ਵੰਡ ਪਾ ਦਿੰਦੇ ਆਪਾਂ ਲਿਮਟ 'ਚ ਉਨੀ ਖਾ ਜਾਂਦੀ ਆ। ਪੰਦਰਾਂ ਤੋਂ ਲੈ ਕੇ ਸੋਲਾਂ ਕਿਲੋ ਦੇ ਵਿੱਚ ਵਿੱਚ ਦੁੱਧ ਤਿਆਰ ਆ ਹੁਣ ਕੰਡੇ ਵਾਲਾ। ਮਗਰ ਇਹਦੇ ਕੱਟੀ ਹੈਗੀ। ਤੁਸੀਂ ਦੇਖ ਸਕਦੇ ਹੋ ਸਾਰੀ ਵੀਡੀਓ 'ਚ ਵੀ ਚਵਾਈ ਕਰਾਈ ਆਪਾਂ, ਮੱਝ ਨੇ ਪੂਛ ਤੱਕ ਵੀ ਨਹੀਂ ਘੁਮਾਈ, ਇੰਨੀ ਠੰਡੀ ਮੱਝ ਆ। ਕੋਈ ਵੀ ਵੀਰ ਚਾਹੇ ਪੰਜ ਜਾਣੇ ਦਸ ਜਣੇ ਆ ਕੇ ਵੀ ਬਾਰੀ ਬਾਰੀ ਥੱਲੇ ਬਹਿ ਜਾਣ, ਫਿਰ ਵੀ ਮੱਝ ਹੱਲਣ ਵਾਲੀ ਮੱਝ ਨਹੀਂ ਹੈਗੀ, ਇੰਨੀ ਕੁ ਠੰਡੀ ਹੈਗੀ ਇਹ। ਬੱਚੇ ਨੂੰ ਵੀ ਆਪਾਂ ਛੱਡਾਂਗੇ ਥੋੜ੍ਹਾ, ਤੁਸੀਂ ਦੇਖ ਲਿਓ ਥਣਾਂ 'ਚ ਅਗਾੜੀ 'ਚ ਵੀ। ਹੁਣ ਦੁਬਾਰੇ ਵੀ ਜਦੋਂ ਆਪਾਂ ਪਿਛਲੇ ਥਣਾਂ ਦੀ ਚਵਾਈ ਕਰਦਾ ਮੂਹਰੇ ਪਾਈ ਆ ਅੱਧ ਪਾ ਤਿੰਨ ਸੌ ਗ੍ਰਾਮ ਚਾਰ ਸੌ ਗ੍ਰਾਮ ਦੇ ਦੁੱਧ ਲਗਭਗ ਪਸ਼ੂ ਹਰੇਕ ਡੰਗਰੀ ਪਾ ਜਾਂਦਾ। ਜੇ ਥੋੜ੍ਹੇ ਦੁੱਧ ਵਾਲਾ ਹੋਵੇ ਤਾਂ ਅੱਡ ਗੱਲ ਆ। ਪੂਰਾ ਜਮਾ ਕੰਡੇ ਵਾਲਾ ਦੁੱਧ ਦਿਖਾਵਾਂਗੇ। ਬਾਲਟੀ ਵੀ ਆਪਣੀ ਤੁਸੀਂ ਦੇਖ ਸਕਦੇ ਹੋ, ਤੇ ਪਿਛਲੇ ਮੂਹਰਲੇ ਥਣਾਂ ਵੀ ਦੇਖ ਸਕਦੇ ਹੋ, ਮਗਰ ਦੁੱਧ ਪਾ ਗਈ। ਚਾਰੇ ਥਣਾਂ 'ਚ ਆਪਾਂ ਮੰਨ ਕੇ ਸੱਤ ਅੱਠ ਸੌ ਗ੍ਰਾਮ ਦੁੱਧ ਦੇ ਲਗਭਗ, ਕਿਲੋ ਅੱਵਲ ਤਾਂ ਕਿਲੋ ਦੇ ਗੇੜ ਤੇ, ਪਰ ਸੱਤ ਅੱਠ ਸੌ ਗ੍ਰਾਮ ਦੇ ਦੁੱਧ ਦੇ ਲਗਭਗ ਆਪਾਂ ਛੱਡਿਆ ਹੈਗਾ। ਬੱਚੇ ਨੂੰ ਵੀ ਛੱਡਾਂਗੇ। ਉਹ ਕੱਖਾਂ ਨੂੰ ਵੀ ਹਲਕਾ ਜਿਹਾ ਮੂੰਹ ਮਾਰਦਾ, ਪਰ ਫਿਰ ਵੀ ਦੁੱਧ ਨਾਲ ਥੋੜ੍ਹਾ ਜਿਹਾ ਕੱਟ ਲੂ, ਅੱਡ ਗੱਲ ਆ ਜਦੋਂ ਦੁੱਧ ਪੀ ਲਏ ਤਾਂ। ਮਗਰ ਇਹਦੇ ਕੱਟੀ ਆ ਗਈ, ਬਿਲਕੁਲ ਜੈਡ ਬਲੈਕ ਆ, ਕਿਤੇ ਇੱਕ ਵਾਲ ਵੀ ਚਿੱਟਾ ਨਹੀਂ ਹੈਗਾ ਇਹਦਾ। ਇਹ ਵੀਰ ਆਪਣੇ ਕੋਲ ਚਵਾਈ ਕਰਨ ਆਏ ਸੀ, ਇਹਨਾਂ ਨੂੰ ਕਿਹਾ ਮੈਂ ਬਾਲਟੀ ਚੱਕ ਕੇ ਤੁਸੀਂ ਕੰਡੇ ਧਰ ਦਿਓ। ਬਾਲਟੀ ਦੂਜੀ ਮੈਂ ਲਿਆਇਆ ਨਹੀਂ ਸੀਗਾ ਤੇ ਜ਼ੀਰੋ ਕਰਿਆ ਪਿਆ ਕੰਡਾ। ਇੱਕ ਕਿਲੋ ਦੀ ਬਾਲਟੀ ਆਪਣੀ ਤੁਸੀਂ ਪਹਿਲਾਂ ਵੀ ਕਈ ਵੀਡੀਓ 'ਚ ਦੇਖੀ ਆ। ਤੇ ਪੌਣੇ ਕੁ ਅੱਠ ਕਿਲੋ ਦੁੱਧ ਹੋਇਆ ਇਹ, ਤੇ ਪੌਣੇ ਸੱਤ ਕਿਲੋ ਦੁੱਧ ਚੋਣ ਚੋਣ ਦਾ, ਸੱਤ ਅੱਠ ਸੌ ਗ੍ਰਾਮ ਦੁੱਧ ਆਪਾਂ ਬੱਚੇ ਨੂੰ ਵੀ ਛੱਡਤਾ। ਪੰਦਰਾਂ ਤੋਂ ਬਾਹਰ ਲੈ ਕੇ ਸੋਲਾਂ ਦੇ ਵਿੱਚ ਵਿੱਚ ਦੁੱਧ ਤਿਆਰ ਇਹਦਾ ਕੰਡੇ ਵਾਲਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ ਤੁਸੀਂ। ਇਹ ਬੱਚਾ ਵੀ ਹੁਣ ਦੁੱਧ ਪੀ ਜਾਂਦਾ। ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਇਹਦਾ, ਲੈਣ ਦੇਣੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।